ਤਾਜਪੁਰ ਦੇ ਨੌਜਵਾਨ ਦੀ ਇੱਟਲੀ ਵਿੱਚ ਰੂਟਾਵੇਟਰ ਹੇਠਾਂ ਆਉਣ ਨਾਲ ਹੋਈ ਦਰਦਨਾਕ ਮੌਤ। ਨੇੜਲੇ ਪਿੰਡ ਤਾਜਪੁਰ ਦੇ ਨੌਜਵਾਨ ਦੀ ਇੱਟਲੀ ਵਿੱਚ ਰੂਟਾਵੇਟਰ ਹੇਠ ਆਉਣ ਕਾਰਨ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਮਨਜਿੰਦਰ ਸਿੰਘ ਦੇ ਛੋਟੇ ਭਰਾ ਮਨਦੀਪ ਸਿੰਘ ਢਿੱਲੋਂ ਨੇ ਦੱਸਿਆ ਕਿ ਉਹਨਾਂ ਦਾ ਵੱਡਾ ਭਰਾ ਮਨਜਿੰਦਰ ਸਿੰਘ ਪੁੱਤਰ ਮਹਿੰਦਰ ਸਿੰਘ ਰੋਜੀ ਰੋਟੀ ਕਮਾਉਣ ਲਈ ਕਈ ਸਾਲ ਪਹਿਲਾਂ ਇੱਟਲੀ ਗਿਆ ਸੀ ਅਤੇ ਪਰਿਵਾਰ ਸਮੇਤ ਇੱਟਲੀ ਦੇ ਸੂਬੇ ਕੰਪਾਨੀਆ ਦੇ ਸ਼ਹਿਰ ਬੱਤੀਪਾਲੀਆ ਵਿੱਚ ਰਹਿ ਰਿਹਾ ਸੀ। ਉਹਨਾਂ ਦੱਸਿਆ ਕਿ ਮਨਜਿੰਦਰ ਸਿੰਘ ਖੇਤੀ ਦਾ ਕੰਮ ਕਰਦਾ ਸੀ ਅਤੇ ਬੀਤੇ ਦਿਨ ਜਦੋਂ ਉਹ ਨਜ਼ਦੀਕ ਪੈਂਦੇ ਇਲਾਕਾ ਅਬੋਲੀ ਦੇ ਕੰਪੋਲੋਗੋ ਵਿਖੇ ਖੇਤ ਵਿੱਚ ਟਰੈਕਟਰ ਨਾਲ ਰੂਟਾਵੇਟਰ ਚਲਾ ਰਿਹਾ ਸੀ ਤਾਂ ਆਖਰੀ ਗੇੜੇ ਵਿੱਚ ਉਸ ਨਾਲ ਇਹ ਘਟਨਾ ਵਾਪਰ ਗਈ। ਮ੍ਰਿਤਕ ਦੇ ਭਰਾ ਮਨਦੀਪ ਸਿੰਘ ਢਿੱਲੋਂ ਨੇ ਦੱਸਿਆ ਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਆਖਰ ਇਹ ਹਾਦਸਾ ਕਿੰਜ ਵਾਪਰਿਆ, ਜਿਸ ਕਾਰਨ ਮਨਜਿੰਦਰ ਸਿੰਘ ਨੂੰ ਆਪਣੀ ਜਾਨ ਗਵਾਉਣੀ ਪਈ। ਮ੍ਰਿਤਕ ਆਪਣੇ ਪਿੱਛੇ ਪਤਨੀ ਕੁਲਵਿੰਦਰ ਕੌਰ, ਬੇਟੀ ਹਰਮਨਦੀਪ ਕੌਰ 21 ਸਾਲਾ ਅਤੇ ਬੇਟਾ ਪ੍ਰਭਦੀਪ ਸਿੰਘ 19 ਸਾਲਾਂ ਨੂੰ ਵਿਲਕਦਾ ਛੱਡ ਗਿਆ ਹੈ। ਇਸ ਨੌਜਵਾਨ ਦੀ ਮੌਤ ਨਾਲ ਜਿੱਥੇ ਉਸ ਦੇ ਮਾਤਾ-ਪਿਤਾ ਸਮੇਤ ਸਾਰਾ ਪਰਿਵਾਰ ਸਦਮੇ ਵਿੱਚ ਹੈ, ਉੱਥੇ ਹੀ ਪੂਰਾ ਪਿੰਡ ਅਤੇ ਇਲਾਕੇ ਵਿੱਚ ਸੋਗ ਦੀ ਲਹਿਰ ਹੈ। ਕਪੂਰਥਲਾ ਤੋਂ ਗੋਬਿੰਦ ਸੁਖੀਜਾ ਦੀ ਖਾਸ ਰਿਪੋਰਟ, special News ਪੰਜਾਬੀ।
ਮੇਰਾ ਨਾਮ ਹੈ ਜੀ ਮਨਦੀਪ ਸਿੰਘ ਹੈ ਜੀ, ਤਾਜਪੁਰ ਤੋਂ ਰਹਿਣ ਵਾਲੇ ਹਾਂ ਤੇ ਬ੍ਰਦਰ ਮੇਰੇ ਨਾਲ ਹੋਈ ਹੈ ਘਟਨਾ। ਅਸੀਂ ਰਾਤ ਸਾਨੂੰ ਫੋਨ ਆਇਆ ਸੀਗਾ, ਫੋਨ ਆਇਆ ਤੇ ਮੁੰਡਿਆਂ ਦਾ ਜਿਹੜੇ ਉੱਥੇ ਕੰਮ ਕਰਦੇ ਆ ਉਹਨਾਂ ਦਾ ਆਇਆ ਸੀ ਫੋਨ ਵੀ ਬ੍ਰਦਰ ਤੁਹਾਡਾ ਲੱਭ ਨਹੀਂ ਰਿਹਾ, ਟਰੈਕਟਰ ਚੱਲਦਾ ਵਾ ਤੇ ਉਹਦਾ ਪਤਾ ਕਰੋ ਵੀ ਕਿਤੇ ਚਲੇ ਗਿਆ ਵਾ ਤੇ ਫੋਨ ਵੀ ਨਹੀਂ ਚੱਕਦਾ। ਅਸੀਂ ਫੋਨ ਫਾਨ ਕੀਤਾ ਤੇ ਫੋਨ ਚੱਕਦੇ ਹੀ ਨਹੀਂ ਸੀਗੇ, ਮੈਸੇਜ ਕੀਤੇ, ਮੈਸੇਜ ਦਾ ਵੀ ਕੋਈ ਰਿਪਲਾਈ ਨਹੀਂ ਆਇਆ। ਉਸ ਤੋਂ ਬਾਅਦ ਅਸੀਂ ਉਹਨਾਂ ਦੇ ਪਰਿਵਾਰ ਮੈਂਬਰਾਂ ਨਾਲ ਵੀ ਉੱਥੇ ਫੋਨ ਤੇ ਗੱਲ ਕੀਤੀ, ਉਹਨਾਂ ਨੂੰ ਵੀ ਸੂਚਨਾ ਤਦ ਤੱਕ ਮਿਲ ਗਈ ਸੀ। ਜਦੋਂ ਬਾਅਦ ਦੇ ਵਿੱਚ ਉਹ ਵੀ ਲੱਭਣ ਤੁਰ ਪਏ ਵੀ ਕਿੱਧਰ ਚਲੇ ਗਿਆ, ਵੀ ਟਰੈਕਟਰ ਚੱਲਦਾ ਹੀ ਛੱਡ ਕੇ। ਉਸ ਤੋਂ ਬਾਅਦ 2 ਕੁ ਘੰਟੇ ਬਾਅਦ, 1.5-2 ਘੰਟੇ ਬਾਅਦ ਫਿਰ ਫੋਨ ਆਉਂਦਾ ਵਾ ਵੀ ਉਹ ਜਿਹੜਾ ਮਾਲਕ ਉੱਥੇ ਕੰਮ ਕਰਦਾ ਸੀ, ਉਹਦਾ ਜਿਹੜਾ ਬ੍ਰਦਰ ਗਿਆ ਉੱਥੇ, ਬ੍ਰਦਰ ਨੇ ਦੇਖਿਆ ਟਰੈਕਟਰ ਚੱਲਦਾ ਤੇ ਉਹ ਜਦੋਂ ਟਰੈਕਟਰ ਬੰਦ ਕਰਨ ਗਿਆ ਵਾ, ਫਿਰ ਉਹਨੇ ਦੇਖਿਆ ਵੀ ਉਹ ਰੂਟਾਵੇਟਰ ਦੇ ਵਿੱਚ ਆਇਆ ਹੋਇਆ ਸੀ। ਉੱਥੇ ਜਾ ਕੇ ਇਹ ਪਰਿਵਾਰ ਮੈਂਬਰਾਂ ਨੇ ਵੀ, ਕਿਉਂਕਿ ਪਰਿਵਾਰ ਸਾਰਾ ਉੱਥੇ ਗਿਆ ਸੀਗਾ, 5 ਕੁ ਸਾਲ ਹੋ ਗਏ ਬਾਅਦ ਦੇ ਵਿੱਚ, 10-15 ਸਾਲ ਬ੍ਰਦਰ ਨੂੰ ਹੋ ਗਏ। ਉਹਨਾਂ ਨੇ ਜਦੋਂ ਦੇਖਿਆ ਵੀ ਜਿੱਦਾਂ ਉਹਨਾਂ ਨੇ ਸੂਚਨਾ ਦਿੱਤੀ ਹੈ ਕਿ ਟਰੈਕਟਰ ਚੱਲ ਰਿਹਾ ਸੀ, ਮਾਲਕ ਦੇ ਭਰਾ ਨੇ ਬੰਦ ਕੀਤਾ, ਉਹ ਹੁਣ ਇਹ ਨਹੀਂ ਪਤਾ ਲੱਗ ਰਿਹਾ ਵੀ ਇਦਾਂ ਹੋ ਕਿੱਦਾਂ ਗਿਆ ਚੱਲਦੇ ਟਰੈਕਟਰ ਦੇ ਵਿੱਚ, ਵੀ ਉਹ ਉਤਰੇ ਕਿਉਂ ਆ ਟਰੈਕਟਰ ਦੇ ਵਿੱਚੋਂ ਚੱਲਦੇ ਤੋਂ, ਕਿਉਂਕਿ ਸਾਰਾ ਖੱਤਾ ਵਾਹਤਾ ਸੀ, ਇੱਕ ਲਾਸਟ ਰੈਲ ਹੀ ਰਹਿੰਦੀ ਸੀਗੀ। ਜਦੋਂ ਉਹ ਆਖਰੀ ਗੇੜਾ ਰਹਿੰਦਾ ਸੀ, ਉਸੇ ਆਖਰੀ ਗੇੜੇ ਦੇ ਵਿੱਚ ਉਹ ਟਰੈਕਟਰ ਰੁਕਿਆ ਹੋਇਆ ਸੀਗਾ। ਜਿੱਦਾਂ ਸਾਨੂੰ ਫੋਟੋਆਂ ਪਾਈਆਂ ਜਾ ਕੇ, ਫਿਰ ਵੀਡੀਓ ਉਹਨਾਂ ਨੇ ਪਾਈਆਂ ਪਰਿਵਾਰ ਮੈਂਬਰਾਂ ਨੇ ਵੀ, ਵੀ ਇਦਾਂ ਇਦਾਂ ਸਾਰਾ ਹੈਗਾ ਵਾ। ਦੇਖੀਏ ਤੇ ਉਹ ਸਮਝ ਨਹੀਂ ਆਉਂਦੀ, 4x4 tractor ਆ, ਵੀ ਉਹ ਉੱਥੇ ਹੀ ਜਿਹੜੇ ਆ ਉਹ ਟਰੈਕਟਰ ਫਸਿਆ, ਗੇੜੇ ਕੱਢ ਰਿਹਾ ਹੋਏ ਦੇਖਿਆ ਜਿਹੜਾ ਵੀਡੀਓ ਦੇ ਵਿੱਚ, ਜਿੱਦਾਂ ਉਹਨਾਂ ਨੇ ਥਾਂ ਉੱਥੇ ਪੱਟ ਹੋਇਆ ਵਾ। ਹੁਣ ਐਗਜ਼ੈਕਟ ਪਤਾ ਨਹੀਂ ਲੱਗ ਰਿਹਾ। ਇਸੇ ਲਈ ਫਿਰ ਪਰਿਵਾਰ ਮੈਂਬਰਾਂ ਨਾਲ ਗੱਲ ਕੀਤੀ ਸੀ ਵੀ ਆਪਾਂ ਵਕੀਲ ਕਰਕੇ ਪੂਰੀ ਤਹਿ ਤੱਕ ਜਾਈਏ ਵੀ ਕਾਰਨ ਕੀ ਹੋਇਆ, ਕਿਉਂਕਿ ਚੱਲਦੇ ਟਰੈਕਟਰ ਦੇ ਵਿੱਚ ਉਤਰਨ ਦਾ ਕੋਈ ਕਾਰਨ ਨਹੀਂ ਬਣਦਾ। ਫਿਰ ਜਿਹੜੇ ਟਰੈਕਟਰ ਆ ਬਾਹਰਲੇ, ਉਹ ਸੈਂਸਰ ਵਾਲੇ ਆ। ਪਹਿਲਾਂ ਵੀ ਭਰਾ ਨਾਲ ਗੱਲ ਹੁੰਦੀ ਹੁੰਦੀ ਸੀ ਕਿ ਜਿੱਦਾਂ ਜੇ ਉਹ ਟਰੈਕਟਰ ਤੋਂ ਬੰਦਾ ਚੱਲਦੇ ਤੋਂ ਖੜਾ ਵੀ ਹੋ ਜਾਵੇ ਜਾਂ ਉਤਰ ਵੀ ਜਾਵੇ, ਟਰੈਕਟਰ ਦੇ ਜਿਹੜੇ ਪੀਟੀਓ ਬੰਦ ਹੋ ਜਾਂਦੇ ਆ, ਟਰੈਕਟਰ ਬੰਦ ਹੋ ਜਾਂਦੇ ਆ। ਇਹ ਬੰਦ ਕਿਉਂ ਨਹੀਂ ਹੋਇਆ, ਇਹ ਵੀ ਸਾਡਾ ਸਵਾਲ ਸੀ। ਤੇ ਇਹਦੇ ਸਪਸ਼ਟ ਜਿਹੜੇ ਆ ਜਵਾਬ ਨਹੀਂ ਮਿਲੇ ਮਾਲਕਾਂ ਤੋਂ ਉੱਥੋਂ। ਤੇ ਫਿਰ ਅਸੀਂ ਗੱਲ ਕੀਤੀ ਸੀ ਵੀ ਵਕੀਲ ਕਰਕੇ ਤੁਸੀਂ ਇਹ ਐਗਜ਼ੈਕਟ ਪਤਾ ਕਰੋ ਵੀ ਕਾਰਨ ਹੋਇਆ ਕੀ ਆ, ਉਹ ਉਤਰਿਆ ਕਿਉਂ। ਇਨਵੈਸਟੀਗੇਸ਼ਨ ਪੁਲਿਸ ਨੇ ਕੀਤੀ ਆ, ਉਹਦੇ ਵਿੱਚ ਵੀ ਕੁਝ ਨਹੀਂ ਦੱਸਦੇ ਵੀ ਹਲੇ ਪਰਿਵਾਰ ਮੈਂਬਰਾਂ ਨੂੰ ਬੋਡੀ ਵੀ ਨਹੀਂ ਹਲੇ ਦਿਖਾਈ, ਵੀ ਉਹਦੇ ਵਿੱਚ ਕਈ ਪੇਪਰ ਵਰਕ ਹੁੰਦੇ ਨੇ। ਵੀ ਅਸੀਂ ਇੱਥੇ ਸਾਰੇ ਪਰਿਵਾਰ ਪਰੇਸ਼ਾਨ ਆ ਵੀ ਪੁਲਿਸ ਹੀ ਦੱਸੇ ਵੀ ਕਿਹੜੇ ਤਰੀਕੇ ਨਾਲ ਹੋਇਆ ਜਾਂ ਕੀ ਉਹਨਾਂ ਨੇ ਫਾਈਂਡ ਆਊਟ ਕੀਤਾ।